ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਬਾਈ ਅੱਜ ਆਪਾਂ ਨਾ ਵੀਡੀਓ ਪਾਉਣੀ ਹੈ ਟਾਇਰਾਂ ਤੇ। ਜਿਵੇਂ ਹੁਣ ਕਣਕ ਦੀ ਵਾਢੀ ਤਿਆਰ ਹੀ ਹੈ ਤੇ ਆਪਾਂ ਸਾਰੇ ਜ਼ਿਮੀਂਦਾਰ ਜਦੋਂ ਫਸਲ ਆਉਂਦੀ ਹੈ, ਕੋਈ ਵੀ ਕੰਮ ਟਰੈਕਟਰ ਦਾ ਕਰਾਉਣਾ ਜਾਂ ਟਾਇਰ ਪਵਾਉਣੇ ਆਪਾਂ ਉਦੋਂ ਹੀ ਕਰਦੇ ਹਾਂ ਸਾਰੇ। ਤੇ ਟਾਇਰਾਂ ਬਾਰੇ ਆਪਾਂ ਇੱਕ ਵੀਡੀਓ ਪਾਉਣ ਲੱਗੇ ਹਾਂ। ਮੈਂ ਨਾ ਪਹਿਲਾਂ ਜ਼ਿਆਦਾ ਟਾਇਰ ਪਾਉਂਦਾ ਹੁੰਦਾ ਸੀ MRF ਦੇ, ਜ਼ਿਆਦਾ ਹਰੇਕ ਟਰੈਕਟਰ ਦੇ ਜਾਂ ਕੋਈ ਹੋਰ ਵਹੀਕਲ ਦੇ ਪਾਉਣੇ MRF ਦੇ ਪਵਾਉਂਦਾ ਹੁੰਦਾ ਸੀਗਾ। ਤੇ ਕੰਪਨੀ ਦਾ MRF ਵੀ ਵਧੀਆ ਜਾਂ ਹੋਰ ਦੋ ਤਿੰਨ ਕੰਪਨੀਆਂ ਉਹ ਵੀ ਵਧੀਆ। ਤੇ ਪਰ ਮੈਂ ਪਹਿਲੀ ਵਾਰੀ ਟਾਇਰ ਪਵਾਇਆ ਆਪਣਾ BKT ਦੇ ਆ 3600 ਟਰੈਕਟਰ ਦੇ, 3600 ਫੋਰਡ ਦੇ। ਤੇ ਵੀਡੀਓ ਮੈਂ ਤਾਂ ਪਾਉਣ ਲੱਗਿਆ ਵੀ ਅੱਜ ਇੱਕ ਬਾਈ ਹੋਰ ਵੀ ਟਰੈਕਟਰ ਲੈ ਕੇ ਆਇਆ ਸ਼ਿਵਰਾਜ, ਉਹਨੇ ਹੁਣੇ ਹੀ ਟਾਇਰ ਪਵਾਇਆ। ਬਾਈ ਕਿੰਨਾ ਟਾਈਮ ਹੋ ਗਿਆ?
ਝੋਨੇ ਵੇਲੇ ਪਵਾਏ ਸੀ।
ਐਤਕੀ ਇਹ ਝੋਨੇ ਵੇਲੇ ਬਾਈ ਕਹਿੰਦਾ ਪਵਾਏ ਸੀਗੇ। ਤੇ ਮੇਰੇ ਇਹ 3600 ਦੇ ਟਾਇਰ ਪਵਾਇਆਂ ਨੂੰ ਹੋ ਗਏ 2 ਸਾਲ, 2 ਸਾਲਾਂ ਤੋਂ ਉੱਪਰ ਹੀ ਹੋ ਗਏ। ਤੇ ਟਰੈਕਟਰ ਮੇਰਾ ਜਿਹੜਾ 3600 ਹੈ ਸੜਕ ਤੇ ਰੋਡ ਤੇ ਚੱਲਦਾ, 3-4 ਕਿਲੋਮੀਟਰ ਪਿੰਡ ਹੈ, ਖੇਤ ਹੈ, ਤੇ 3-4 ਕਿਲੋਮੀਟਰ ਜਾਂਦਾ, 3-4 ਕਿਲੋਮੀਟਰ ਆਉਂਦਾ, ਜਿਵੇਂ ਨਰਮੇ ਦਾ ਨਰਮਾ ਹੁੰਦਾ ਮੇਰੇ ਕੋਲੇ। ਤੇ ਸੜਕ ਤੇ ਜ਼ਿਆਦਾ ਚੱਲਦਾ, ਵਾਹੀ ਦਾ ਕੰਮ ਅਸੀਂ ਇਹ ਤੋਂ ਘੱਟ ਲੈਂਦੇ ਹਾਂ, ਵਾਹੀ ਦਾ ਇੱਕ ਹੋਰ ਟਰੈਕਟਰ ਹੈ ਉਹ ਤੋਂ ਲੈਂਦੇ ਹਾਂ। ਹੁਣ BKT ਦਾ ਜਿਹੜਾ ਟਾਇਰ ਹੈ ਇਹ ਤੁਹਾਨੂੰ ਮੈਂ ਦੱਸਣ ਲੱਗਿਆ ਵੀ ਸਾਰੀਆਂ ਕੰਪਨੀਆਂ ਤੋਂ ਹੀ ਚੰਗਾ ਹੈ, ਮੈਨੂੰ ਤਾਂ ਐਂ ਲੱਗਦਾ। ਤੁਸੀਂ ਨਵੇਂ ਟਾਇਰ ਜਦੋਂ ਚੈੱਕ ਕਰੋਗੇ, ਨਵੇਂ ਟਾਇਰਾਂ ਦੇ ਬਰਾਬਰ ਇਹਦੀ ਗੁੱਡੀ ਦੇਖ ਲਿਓ। ਥੋੜ੍ਹਾ ਰੇਟ ਦਾ ਜ਼ਰੂਰ ਫਰਕ ਹੈ, ਟਾਇਰ 2-4 ਹਜ਼ਾਰ ਮਹਿੰਗੇ ਹੁੰਦੇ ਆ, ਜਿਵੇਂ MRF ਤੋਂ 2-4 ਹਜ਼ਾਰ ਰੁਪਈਆ ਮਹਿੰਗੇ ਹੁੰਦੇ ਆ। ਹੁਣ ਜੇ ਆਪਾਂ ਇਹਦੀ ਗੁੱਡੀ ਦੀ ਗੱਲ ਕਰਕੇ, ਜਿਵੇਂ ਮੈਂ ਦੱਸਿਆ ਵੀ 6-7 ਕਿਲੋਮੀਟਰ ਚੱਲਦਾ ਇਹ ਰੋਡ ਤੇ ਟਰੈਕਟਰ, ਤੇ 2 ਸਾਲ ਤੋਂ ਉੱਪਰ ਇਹਨੂੰ ਪਵਾਇਆਂ ਨੂੰ ਹੋ ਗਏ। ਜੇ ਅੱਗੇ ਕੈਮਰਾ ਲਾਈ ਮਾੜਾ ਗੁੱਡੀ ਤੇ, ਆਹ ਦੇਖੋ ਮੈਂ ਗੁੱਡੀ ਇਹਦੀ ਮਿਣਨ ਲੱਗਿਆ, ਇੰਨੀ ਵੱਡੀ ਗੁੱਡੀ ਹੈ ਇਹਦੀ, 2 ਸਾਲ ਪਵਾਇਆਂ ਨੂੰ ਹੋ ਗਏ। ਅੱਗੇ ਉਧਰ ਲੈ ਕੇ ਆਈ ਮਾੜਾ ਜਿਹਾ ਉਹ ਟਰੈਕਟਰ ਦੀ, ਉਹਨਾਂ ਇਹਦੇ ਟਾਇਰ ਪਵਾਇਆਂ ਨੂੰ ਹਜੇ ਹੁਣ ਪਾਏ ਆ। ਨੇੜੇ ਕਰੀ ਕੈਮਰਾ, ਓਨੀ ਗੁੱਡੀ ਇਹਦੀ ਹੈ। ਆਹ ਦੇਖੋ, ਆਹ ਦੇਖੋ ਨਾ, ਓਨੀ ਗੁੱਡੀ ਇਹਦੀ ਹੈ। ਇਹ ਟਾਇਰ ਹੁਣ ਪਏ ਆ, ਉਹ 2 ਸਾਲ ਪਹਿਲਾਂ ਦੇ ਪਏ ਆ। ਮਤਲਬ ਗੁੱਡੀ ਜੇ ਦੇਖੀ ਆ, ਮੂਹਰਲੇ ਟਾਇਰ ਦੀ ਗੁੱਡੀ ਦੇਖੋਗੇ, ਇਹਦੀ ਗੁੱਡੀ ਵੀ ਆ ਮੈਂ ਤੁਹਾਨੂੰ ਮਿਣ ਦਿੰਦਾ। ਆਹ ਨਵੇਂ ਟਾਇਰ ਬਾਈ ਨੇ ਪਵਾਏ ਆ, ਆਹ ਦੇਖੋ, ਉਧਰ ਲੈ ਗਏ, ਉਧਰ ਵੀ ਤੁਹਾਨੂੰ ਦਿਖਾਉਣੇ ਆ। ਮਤਲਬ ਜੇ ਤੁਸੀਂ ਦੇਖੋ ਨਾ, ਜੇ ਕੋਲੇ ਹੋਵੋ, ਤੁਹਾਨੂੰ ਐਂ ਲੱਗੂਗਾ ਕਿ ਵੀ ਕਿਤੇ ਜਾਣ ਕੇ ਕਹਿੰਦੇ ਆ। ਇਹਦੀ ਗੁੱਡੀ ਮੈਨੂੰ ਐਂ ਲੱਗਦਾ ਵੀ ਕੋਈ 5 ਪੈਸੇ ਉਹਦੇ ਨਾਲੋਂ ਵੱਧ ਪਈ ਆ, ਨਾਲੇ 2-2.25 ਸਾਲ ਹੋ ਗਏ ਇਹਨਾਂ ਨੂੰ ਪਵਾਇਆਂ ਨੂੰ। ਇੱਕ ਤਾਂ ਇਹਦੀ ਗੁੱਡੀ ਬਹੁਤ ਵੱਡੀ ਹੈ, ਇਹਦੀ ਗੁੱਡੀ ਬਹੁਤ ਵੱਡੀ ਹੈ, ਜਿਹੜਾ BKT tyre ਹੈ ਇਹਦੀ ਗੁੱਡੀ ਬਹੁਤ ਵੱਡੀ ਹੈ। ਨੰਬਰ 2, ਇਹਦੀ ਕਸਾਈ ਬਹੁਤ ਘੱਟ ਹੈ, ਬਹੁਤ ਹੀ ਪੱਕੇ ਟਾਇਰ ਹੈ, ਕਸਾਈ ਬਹੁਤ ਘੱਟ ਹੈ। ਤੇ ਟਰੈਕਟਰ ਦਾ ਜਿਹੜਾ ਗ੍ਰਿਪ ਹੈ, ਜਦੋਂ ਤੁਸੀਂ ਪਵਾਓਗੇ ਟਰੈਕਟਰ ਦਾ ਗ੍ਰਿਪ ਵੀ ਜ਼ਿਆਦਾ ਬਣਦਾ। ਤੁਸੀਂ ਜੋ ਟਾਇਰ ਆਪਾਂ ਲੈਣ ਜਾਂਦੇ ਹਾਂ ਨਾ, ਤੁਸੀਂ ਟਾਇਰ ਸਾਰੇ ਟਾਇਰ ਫਰਸ਼ ਦੇ ਉੱਤੇ ਐਂ ਠੱਲ ਲਿਓ ਜੇ, ਤੇ ਜਦੋਂ ਆਪਾਂ ਮਗਰਲਾ ਟਾਇਰ ਫਰਸ਼ ਤੇ ਠੱਲਾਂਗੇ, ਛੱਡਾਂਗੇ, ਕੋਈ ਟਾਇਰ ਇੱਧਰ ਡਿੱਗੂ, ਕੋਈ ਇੱਧਰ ਡਿੱਗੂ। ਜਿਹੜਾ BKT tyre ਹੈ, BKT tyre ਸਿੱਧਾ ਖੜੂਗਾ। ਸਿੱਧਾ ਖੜਨ ਦਾ ਇਹਦਾ ਕਾਰਨ ਇਹ ਹੈ ਵੀ ਇਹਦੀ ਗੁੱਡੀ ਦੋਨਾਂ ਪਾਸਿਆਂ ਤੋਂ ਪੂਰੀ ਲੱਗਦੀ ਹੈ। ਇਹ ਟਾਇਰਾਂ ਬਾਰੇ ਬਾਈ ਵੀਡੀਓ ਸੀਗੀ, ਇੰਨੀ ਕੁ ਜਾਣਕਾਰੀ ਸੀ। ਸਤਿ ਸ਼੍ਰੀ ਅਕਾਲ, ਧੰਨਵਾਦ ਜੀ ਸਾਰਿਆਂ ਦਾ। ਬੰਦ ਕਰ ਦਿਓ।